ਜਿਮਨੀ ਚੋਣਾਂ ਹੋਣੀਆਂ, ਉਹਦੇ ਵਿੱਚ ਇੱਕ ਬਰਨਾਲਾ ਦੀ ਸੀਟ ਜਿਹੜੀ ਆ ਇਲੈਕਸ਼ਨ 'ਚ ਖਾਲੀ ਹੋਣੀ ਹੈ। ਮੈਂ ਬੇਨਤੀ ਕਰਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਲੀਡਰਸ਼ਿਪ ਨੂੰ ਕਿ ਉਹ ਥਾਪੜਾ ਦੇਣ ਸਰਦਾਰ ਅੰਮ੍ਰਿਤਪਾਲ ਸਿੰਘ ਛੰਦੜਾਂ ਨੂੰ, ਆਪਾਂ ਉਹ ਲੜਾਈ ਨੂੰ ਅੱਗੇ ਵਧਾ ਸਕੀਏ। ਤੇ ਨਾਲ ਹੀ ਮੈਂ ਆਪ ਦੀ ਜਥੇਬੰਦੀ ਮਿਸਲ ਸਤਲੁਜ ਵੱਲੋਂ ਵਿਸ਼ਵਾਸ ਦਿਵਾਉਂਦਾ ਕਿ ਜੇ ਪਾਰਟੀ ਉਹਨਾਂ ਨੂੰ ਥਾਪੜਾ ਦਊਗੀ ਤਾਂ ਮਿਸਲ ਵੱਲੋਂ ਅਸੀਂ ਹਰ ਤਰੀਕੇ ਨਾਲ ਸਾਥ ਦਿਆਂਗੇ ਤੇ ਅੰਮ੍ਰਿਤਪਾਲ ਸਿੰਘ ਛੰਦੜਾਂ ਨੂੰ ਜਿਤਾ ਕੇ ਉੱਥੇ ਪਹੁੰਚਾਵਾਂਗੇ ਤਾਂ ਕਿ ਉੱਥੇ ਜਾ ਕੇ ਆਪਣੇ ਮਸਲਿਆਂ ਦੀ ਦੁਬਾਰਾ ਗੱਲ ਹੋ ਸਕੇ। ਅੱਜ ਆਪਾਂ ਭਾਈ ਰਿਸ਼ਪਾਲ ਸਿੰਘ ਛੰਦੜਾਂ ਜੀ ਦੀ ਬਰਸੀ ਦੇ ਮੌਕੇ ਇਕੱਤਰ ਹੋਏ ਹਾਂ, ਤਾਂ ਮੈਂ ਸੋਚ ਰਿਹਾ ਸੀ ਕਿ ਸਿੱਖਾਂ ਦੇ ਵਿੱਚ ਸ਼ਹਾਦਤ ਦਾ ਜਜ਼ਬਾ ਹੈ, ਉਹ ਇੰਨਾ ਪ੍ਰਬਲ ਕਿਵੇਂ ਹੈ? ਸਿੱਖ ਗੁਰੂ ਤੋਂ ਦੋ ਹੀ ਦਾਤਾਂ ਮੰਗਦਾ, ਇੱਕ ਅੰਮ੍ਰਿਤ ਦੀ ਦਾਤ ਮੰਗਦਾ ਤੇ ਦੂਜੀ ਸ਼ਹਾਦਤ ਦੀ ਦਾਤ ਮੰਗਦਾ। ਇਸ ਦਾਤ ਤੱਕ ਕਿਵੇਂ ਪਹੁੰਚੇ? ਗੁਰੂ ਨਾਨਕ ਸਾਹਿਬ ਨੇ ਜਦੋਂ ਜ਼ੁਲਮ ਨੂੰ ਲਲਕਾਰਿਆ ਤੇ ਉਹ ਇਕੱਲਾ ਲਲਕਾਰਨ ਤੱਕ ਸੀਮਤ ਨਹੀਂ ਰੱਖਿਆ, ਉਹਨਾਂ ਨੇ ਉਹ ਜ਼ੁਲਮ ਦੇ ਉਲਟ ਉੱਠ ਕੇ ਲੜਨ ਤੱਕ, ਅਤਿ ਹੀ ਰਣ ਮੈਂ ਤਬ ਜੂਝ ਮਰੂ ਤੱਕ ਜਿਹੜਾ ਪਹੁੰਚੇ ਆ, ਉਹਦਾ ਕਾਰਨ ਕੀ ਹੈ? ਤਾਂ ਇਤਿਹਾਸ ਆ ਜਾਂਦਾ ਹੈ ਬੀਬੀ ਭਾਨੀ ਜੀ ਦਾ। ਕੁਛ ਦਿਨ ਪਹਿਲਾਂ ਆਪਾਂ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦਿਨ ਜਿਹੜਾ ਲੰਘਿਆ, ਉਹ ਮਨਾ ਕੇ ਹਟੇ ਹਾਂ। ਇਤਿਹਾਸ ਆਉਂਦਾ ਹੈ ਕਿ ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਦੀ ਬਹੁਤ ਸੇਵਾ ਕਰਦੇ ਸੀ ਤੇ ਇੱਕ ਦਿਨ ਇਸ਼ਨਾਨ ਕਰਾ ਰਹੇ ਸੀ ਤੇ ਜਿਹੜੇ ਪੀੜ੍ਹੇ ਤੇ ਗੁਰੂ ਸਾਹਿਬ ਬੈਠੇ, ਉਹ ਪੀੜ੍ਹੇ ਦਾ ਇੱਕ ਪਾਸੋਂ ਪਾਵਾ ਟੁੱਟ ਗਿਆ ਤਾਂ ਬੀਬੀ ਭਾਨੀ ਜੀ ਨੇ ਆਪਦਾ ਪੈਰ ਥੱਲੇ ਕਰ, ਉਹ ਵਜਨ ਨਾਲ ਉਹਨਾਂ ਦੇ ਪੈਰ ਦੇ ਵਿੱਚੋਂ ਖੂਨ ਵਗ ਤੁਰਿਆ। ਗੁਰੂ ਸਾਹਿਬ ਨੇ ਪੁੱਛਿਆ, "ਪੁੱਤਰੀ, ਪ੍ਰਸੰਨ ਹੋ ਕੇ ਮੰਗ, ਕੀ ਮੰਗਦੀ?" ਤਾਂ ਉਹਨਾਂ ਨੇ ਕਿਹਾ, ਬੀਬੀ ਭਾਨੀ ਜੀ ਨੇ ਕਿਹਾ ਕਿ ਗੁਰੂ ਸਾਹਿਬ, ਜਿਹੜੀ ਹੁਣ ਗੱਦੀ ਆ, ਮੇਰੀ ਬੇਨਤੀ ਆ, ਉਹ ਘਰ ਦੇ ਵਿੱਚ ਹੀ ਰਹੇ। ਗੁਰੂ ਸਾਹਿਬ ਨੇ ਕਿਹਾ, "ਬੀਬੀ ਜੀ, ਮੰਗ ਤਾਂ ਲਿਆ।" ਤੇ ਗੁਰੂ ਸਾਹਿਬ ਨੇ ਉਹਨੂੰ ਸਾਰਾ ਅੱਗੇ ਵਾਲਾ ਜਿਹੜਾ ਵਰਤਾਰਾ ਆਉਣਾ ਸੀ ਦਿਖਾਇਆ, ਉਹ ਸ਼ਹਾਦਤਾਂ ਦਿਖਾਈਆਂ। ਤਾਂ ਬੀਬੀ ਭਾਨੀ ਨੇ ਕਿਹਾ ਕਿ ਮੈਂ ਇਸੇ ਵਾਸਤੇ ਗੁਰੂ ਸਾਹਿਬ ਇਹ ਜਿਹੜੀ ਗੱਦੀ ਘਰ 'ਚ ਮੰਗੀ ਹੈ, ਕਿਉਂਕਿ ਅੱਗੇ ਸ਼ਹਾਦਤਾਂ ਦੇਣੀਆਂ ਨੇ।
ਤੇ ਆਪਾਂ ਦੇਖੀਏ, ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਤੇ ਉਸ ਤੋਂ ਬਾਅਦ ਜਿਹੜੀ ਸਾਰੇ ਪਰਿਵਾਰ ਦੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਦੋਂ ਸਾਰੇ ਪਰਿਵਾਰ ਦੀ ਸ਼ਹਾਦਤ, ਤਾਂ ਉਹ ਜਿਹੜਾ ਜਜ਼ਬਾ, ਉਹ ਬਾਬੇ ਨਾਨਕ ਦੇ ਘਰ ਨੇ ਲਗਾਤਾਰ ਸ਼ਹਾਦਤਾਂ ਜਿਹੜੀਆਂ ਕਿੰਨੀਆਂ ਪੀੜ੍ਹੀਆਂ ਤੱਕ ਸ਼ਹਾਦਤਾਂ ਦਿੱਤੀਆਂ, ਉਹਦੇ ਚੋਂ ਪੈਦਾ ਹੋਇਆ। ਤੇ ਅਸੀਂ ਜਦੋਂ ਅਰਦਾਸ 'ਚ ਗੱਲ ਕਰਦੇ ਹਾਂ, ਸ਼ਹੀਦ ਸਿੰਘਾਂ ਸਿੰਘਣੀਆਂ ਨੇ ਜਿਨ੍ਹਾਂ ਨੇ ਧਰਮ ਲਈ ਸੀਸ ਦਿੱਤੇ, ਤਾਂ ਉਹ ਜਜ਼ਬਾ ਮੈਂ ਅੱਜ ਕਹਿਣਾ ਚਾਹੁੰਦਾ ਕਿ ਉਹ ਜਜ਼ਬਾ ਸਿੱਖਾਂ ਨੇ ਹਰੇਕ ਸਦੀ 'ਚ, ਹਰੇਕ ਸੰਘਰਸ਼ 'ਚ ਕਰਕੇ ਦਿਖਾਇਆ ਤੇ ਉਸੇ ਜਜ਼ਬੇ ਨੂੰ ਹੀ ਅੱਗੇ ਸ਼ਹਾਦਤ ਦੇ ਜਜ਼ਬੇ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਸਰਦਾਰ ਸੁਖਪਾਲ ਸਿੰਘ ਛੰਦੜਾਂ ਜੀ, ਉਹਨਾਂ ਦੇ ਦਾਦਾ ਜੀ, ਉਹਨਾਂ ਦੀ ਮਾਤਾ ਜੀ ਨੇ ਉਹ ਜਿਹੜਾ ਜਜ਼ਬਾ ਹੈ, ਉਹਨੂੰ ਕੰਟੀਨਿਊ ਕੀਤਾ। ਤੇ ਜਿਹੜੀ ਲੜਾਈ ਖਾਤਰ ਇਹਨਾਂ ਨੇ ਉਹ ਕੁਰਬਾਨੀਆਂ ਕੀਤੀਆਂ, ਸਾਨੂੰ ਇਹ ਵੀ ਸਮਝਣਾ ਚਾਹੀਦਾ ਵੀ ਉਹ ਲੜਾਈ ਵੀ ਬਦਲੀ ਹੈ। ਜਦੋਂ ਵੀ ਗੱਲ ਆਉਂਦੀ ਆ 1947 ਦੀ, ਇਸ ਦੇਸ਼ ਦੀ ਗੱਲ ਆਉਂਦੀ ਆ, ਤਾਂ ਇਹ ਗੱਲ ਆਉਂਦੀ ਆ ਕਿ ਸਿੱਖਾਂ ਨੇ 80 ਤੋਂ 90% ਕੁਰਬਾਨੀਆਂ ਦੇ ਕੇ ਇਸ ਦੇਸ਼ ਦਾ। ਅਸੀਂ ਅੱਜ ਕੁਝ ਕਹਿ ਲੈਣ, 47 ਤੋਂ ਪਹਿਲਾਂ ਅੰਗਰੇਜ਼ ਨੇ ਤਿੰਨ ਕੌਮੀ ਥਿਊਰੀ ਦਿੱਤੀ ਸੀ, ਜਿਹਦੇ ਵਿੱਚ ਇੱਕ ਮੁਸਲਮਾਨ, ਇੱਕ ਹਿੰਦੂ ਤੇ ਇੱਕ ਸਿੱਖ, ਜਿਨ੍ਹਾਂ ਨੂੰ ਉਹਨਾਂ ਨੇ ਇੱਕ ਧਿਰ ਮੰਨਿਆ ਸੀ। ਅਸੀਂ ਫੇਰ ਵੀ ਸੋਚਿਆ ਵੀ ਚਲੋ ਇਹ ਸਾਡੇ ਭਰਾ, ਹਿੰਦੂ ਸਾਡੇ ਭਰਾ, ਅਸੀਂ ਇਹਨਾਂ ਨਾਲ ਆਏ। ਪਰ 47 ਤੋਂ ਬਾਅਦ ਇਹ ਲਗਾਤਾਰ ਸਾਡੇ ਨਾਲ ਦਗਾ ਕਰਦੇ ਆਏ। ਸਾਡੀਆਂ ਹੱਕੀ ਮੰਗਾਂ, ਜਦ ਕਿ ਸਾਰੇ ਮੁਲਕ ਦੇ ਵਿੱਚ ਸੂਬੇ ਧਰਮ ਦੇ ਆਧਾਰ ਤੇ ਬਣਾਏ ਗਏ, ਸਾਨੂੰ ਨਹੀਂ ਦਿੱਤਾ ਗਿਆ। ਕੀ ਮੰਗ ਸੀ ਸਾਡੀ? ਅਸੀਂ ਇਹੀ ਮੰਗਦੇ ਸੀ ਕਿ ਸਾਨੂੰ ਇੱਕ ਖਿੱਤਾ, ਜਿਹੜਾ ਤੁਸੀਂ ਵਾਅਦਾ ਕੀਤਾ ਸੀ, ਨਹਿਰੂ ਨੇ ਵਾਅਦਾ ਕੀਤਾ ਸੀ ਵੀ ਮੈਂ ਚਾਹੁੰਦਾ ਵੀ ਸਿੱਖਾਂ ਨੂੰ, ਸਾਡੇ ਭਰਾ ਹੈ, ਇੱਕ ਉਹ ਖਿੱਤਾ ਦਿੱਤਾ ਜਾਵੇ ਜਿੱਥੇ ਉਹ ਆਪਦੀ ਆਜ਼ਾਦੀ ਦਾ ਨਿੱਘ ਮਾਣ ਸਕਣ। ਅਸੀਂ ਪੰਜਾਬੀ ਸੂਬਾ ਇਹੀ ਮੰਗਦੇ ਸੀ ਕਿ ਅਸੀਂ ਆਪਦਾ ਸੱਭਿਆਚਾਰ ਪ੍ਰੋਟੈਕਟ ਕਰ ਸਕੀਏ, ਅਸੀਂ ਆਪਦੀ ਬੋਲੀ ਪ੍ਰੋਟੈਕਟ ਕਰ ਸਕੀਏ, ਅਸੀਂ ਆਪਦੇ ਜਿਹੜੇ ਅਕੀਦੇ ਉਹ ਪ੍ਰੋਟੈਕਟ ਕਰ ਸਕੀਏ। ਨਹੀਂ ਦਿੱਤਾ ਗਿਆ। ਤੇ ਉਸੇ ਜਿਹੜਾ ਭਾਰਤੀ ਹਕੂਮਤ ਵੱਲੋਂ ਲਗਾਤਾਰ ਡਿਨਾਇਲ ਦਾ ਜਿਹੜਾ ਸ਼ਿਖਰ ਸੀ, ਉਹ ਜੂਨ 84 ਦਾ ਸਾਡੇ ਗੁਰੂ ਘਰਾਂ ਤੇ ਹਮਲਾ ਸੀ, ਜਿਹੜਾ ਨਾਲ ਅਕਾਲ ਤਖਤ ਸਾਹਿਬ ਤੇ ਹਮਲਾ, ਦਰਬਾਰ ਸਾਹਿਬ ਤੇ ਹਮਲਾ ਤੇ ਨਾਲ ਹੀ 40 ਹੋਰ ਗੁਰੂ ਘਰਾਂ ਤੇ ਹਮਲਾ ਕੀਤਾ ਗਿਆ। ਪਰ ਸਿੱਖਾਂ ਨੇ ਉਦੋਂ ਵੀ ਉਹੀ ਸ਼ਹਾਦਤ ਦਾ ਜਜ਼ਬਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਦਿਖਾਇਆ ਤੇ ਉਹ ਹਮਲੇ 'ਚ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ 10 ਸਾਲ ਲਹੂ ਡੋਲ੍ਹਵਾਂ ਸੰਘਰਸ਼ ਲੜਿਆ। ਉਹ ਜਿਹੜੇ ਅਸੀਂ ਅਰਦਾਸ ਕਹਿੰਦੇ ਆ, ਦੇਗਿਆਂ 'ਚ ਉਬਾਲੇ ਗਏ, ਚਰਖੜੀਆਂ ਤੇ ਚੜ੍ਹੇ, ਬਿਲਕੁਲ ਉਸੇ ਪ੍ਰਕਾਰ ਦਾ ਤਸ਼ੱਦਦ ਸਾਡੇ ਸਿੰਘਾਂ ਨੇ ਸਹਿਆ। ਤੇ ਉਹ ਗੱਲਾਂ ਹਜੇ ਵੀ ਉੱਥੇ ਖੜੀਆਂ, ਸਾਡੇ ਹੱਕ ਸਾਨੂੰ ਨਹੀਂ ਦਿੱਤੇ ਜਾ ਰਹੇ, ਜਿਹੜੇ ਸਾਨੂੰ ਇੱਥੋਂ ਤੱਕ ਕਿ ਲਗਾਤਾਰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ। ਸਾਡੇ ਇੱਥੇ ਬਾਹਰੋਂ ਲਿਆ ਕੇ ਪ੍ਰਵਾਸ ਨੂੰ ਵਸਾਇਆ ਜਾ ਰਿਹਾ ਹੈ। ਸਾਡੇ ਵਸੀਲੇ ਜਿਹੜੇ ਪਾਣੀ ਆ, ਉਹ ਲਗਾਤਾਰ ਲੁੱਟੇ ਜਾ ਰਹੇ ਆ। ਸੋ ਇਹ ਸੰਘਰਸ਼ ਲਗਾਤਾਰ ਜਾਰੀ ਹੈ ਤੇ ਸਾਡੇ ਬੰਦੇ ਕਿਤੇ ਵੇਸਲੇ ਹੋ ਜਾਂਦੇ ਆ ਵੀ ਦਿੱਲੀ ਹਕੂਮਤ ਹੁਣ ਨਹੀਂ ਲੜ ਰਹੀ। ਤਾਂ ਇਹ ਗੱਲ ਪਿੱਛੇ ਜਿਹੇ ਉਹਨਾਂ ਦੇ ਗ੍ਰਹਿ ਮੰਤਰੀ ਦੇ ਬਿਆਨ, ਜਿਸ ਦੇ ਵਿੱਚ ਉਹ ਕਹਿੰਦਾ ਕਿ ਮੈਂ ਜਿਹੜੇ ਸਿੰਘ ਆ, ਜਿਹੜੇ ਅੰਦਰ ਬੰਦ ਆ, ਉਹਨਾਂ ਨੂੰ ਨਹੀਂ ਛੱਡਾਂਗਾ ਕਿਉਂਕਿ ਉਹ ਮਾਫੀ ਨਹੀਂ ਮੰਗਦੇ। ਸੋ ਉਹ ਬਾਰ-ਬਾਰ ਲਲਕਾਰ ਕੇ ਸਾਨੂੰ ਇਹ ਕਹਿ ਰਿਹਾ ਵੀ ਲੜਾਈ ਚੱਲ ਰਹੀ ਆ ਤੇ ਅਸੀਂ ਤੁਹਾਨੂੰ ਕੁੱਟ ਰਹੇ ਆ, ਕਿਉਂਕਿ ਕਿਸੇ ਵੀ ਲੜਾਈ ਦਾ ਅੰਤ ਇੱਕ ਧਿਰ ਨਾਲ ਹੁੰਦਾ ਹੁੰਦਾ, ਜਾਂ ਤਾਂ ਇੱਕ ਧਿਰ ਹਾਰ ਮੰਨ ਜੇ, ਤੇ ਹਾਰ ਮੰਨਣਾ ਸਾਡੇ ਖੂਨ ਦੇ ਵਿੱਚ ਨਹੀਂ, ਤੇ ਦੂਜਾ ਅਖੀਰ ਤੇ ਕੋਈ ਸੰਧੀ ਹੁੰਦੀ ਹੁੰਦੀ ਆ। ਜਿਹੜੇ ਮੰਗਾਂ ਲਈ ਲੜ ਰਹੇ ਹੁੰਦੇ ਆ, ਉਹਦੇ ਤੇ ਵੀ ਜਿਹੜੀ ਹੈ ਕੇਂਦਰ ਦੀ ਸਰਕਾਰ ਕਿਸੇ ਤਰੀਕੇ ਨਾਲ ਨਹੀਂ ਆ ਰਹੀ। ਸੋ ਲੜਾਈ ਲਗਾਤਾਰ ਜਾਰੀ ਆ ਤੇ ਲੜਾਈ ਦੇ ਵਹਿਣ ਹੁੰਦੇ ਆ। ਜਿੱਥੇ ਰਿਸ਼ਪਾਲ ਸਿੰਘ ਛੰਦੜਾਂ ਹੋਰਾਂ ਨੇ ਹਥਿਆਰਬੰਦ ਸੰਘਰਸ਼ ਲੜਿਆ, ਉੱਥੇ ਅੱਜ ਮੈਂ ਮਾਣ ਨਾਲ ਕਹਿ ਸਕਦਾ ਕਿ ਸਾਡਾ ਛੋਟਾ ਵੀਰ ਅਮਰਪਾਲ ਸਿੰਘ, ਜਿਹੜਾ ਵਾਜਿਕ ਰੁੱਖ ਲੜਾਈ ਦਾ ਚੱਲ ਰਿਹਾ, ਜਿਹੜਾ ਵੋਟਾਂ ਦੇ ਤਹਿਤ ਚੱਲ ਰਿਹਾ, ਜਿਹੜਾ ਸਟਰਗਲ ਦੇ ਤਹਿਤ ਚੱਲ ਰਿਹਾ, ਉਹਦੇ ਵਿੱਚ ਲਗਾਤਾਰ ਹਿੱਸਾ ਪਾ ਰਿਹਾ ਤੇ ਲਗਾਤਾਰ ਲੜਦਾ ਰਿਹਾ। ਤੇ ਇਹ ਕੱਲੀ ਵੰਸ਼ ਦੀ ਗੱਲ ਨਹੀਂ, ਇਹ ਅੰਸ਼ ਦੀ ਗੱਲ ਆ। ਉਹਨੇ ਅੰਸ਼ ਆਪਦੇ ਪਿਤਾ ਦੀ ਲਗਾਤਾਰ ਬਰਕਰਾਰ ਰੱਖੀ ਆ। ਜਿੰਨੇ ਵੀ ਆਪਾਂ ਜੇ ਆਪਾਂ ਦੀ ਗੱਲ ਕਰੀਏ, ਕਿਸੇ ਵੀ ਸ਼ਹੀਦ ਨੂੰ ਜੇ ਆਪਾਂ ਸ਼ਰਧਾਂਜਲੀ ਦੇਣੀ ਹੈ, ਉਹਦੇ ਲਈ ਸਭ ਤੋਂ ਵੱਡੀ ਸ਼ਰਧਾਂਜਲੀ ਇਹੋ ਹੁੰਦੀ ਆ ਕਿ ਉਹਦੀ ਜਿਹੜੀ ਲੜਾਈ ਆ, ਉਹਨੂੰ ਲਗਾਤਾਰ ਜਾਰੀ ਰੱਖਿਆ ਜਾਵੇ। ਤੇ ਮੈਂ ਇੱਥੇ ਇੱਕ ਬੇਨਤੀ ਵੀ ਕਰਨਾ ਚਾਹੁੰਦਾ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਇੱਥੇ ਲੀਡਰਸ਼ਿਪ ਬੈਠੀ ਆ, ਕਿ ਲੜਾਈ ਆਪਣੀ ਇਸ ਢੰਗ ਦੇ ਵਿੱਚ ਜੇ ਚੱਲ ਰਹੀ ਆ, ਆਪਾਂ ਨੂੰ ਪਤਾ ਆਪਾਂ ਲੜ ਰਹੇ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਮਨੀ ਚੋਣਾਂ ਹੋਣੀਆਂ, ਉਹਦੇ ਵਿੱਚ ਇੱਕ ਬਰਨਾਲਾ ਦੀ ਸੀਟ ਜਿਹੜੀ ਆ ਇਲੈਕਸ਼ਨ ਖਾਲੀ ਹੋਣੀ ਹੈ। ਮੈਂ ਬੇਨਤੀ ਕਰਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਲੀਡਰਸ਼ਿਪ ਨੂੰ ਕਿ ਉਹ ਥਾਪੜਾ ਦੇਣ ਸਰਦਾਰ ਅੰਮ੍ਰਿਤਪਾਲ ਸਿੰਘ ਛੰਦੜਾਂ ਨੂੰ, ਆਪਾਂ ਉਹ ਲੜਾਈ ਨੂੰ ਅੱਗੇ ਵਧਾ ਸਕੀਏ। ਤੇ ਨਾਲ ਹੀ ਮੈਂ ਆਪਣੀ ਜਥੇਬੰਦੀ ਮਿਸਲ ਸਤਲੁਜ ਵੱਲੋਂ ਵਿਸ਼ਵਾਸ ਦਿਵਾਉਂਦਾ ਕਿ ਜੇ ਪਾਰਟੀ ਉਹਨਾਂ ਨੂੰ ਥਾਪੜਾ ਦਊਗੀ ਤਾਂ ਮਿਸਲ ਵੱਲੋਂ ਅਸੀਂ ਹਰ ਤਰੀਕੇ ਨਾਲ ਸਾਥ ਦਿਆਂਗੇ ਤੇ ਅੰਮ੍ਰਿਤਪਾਲ ਸਿੰਘ ਛੰਦੜਾਂ ਨੂੰ ਜਿਤਾ ਕੇ ਉੱਥੇ ਪਹੁੰਚਾਵਾਂਗੇ ਤਾਂ ਕਿ ਉੱਥੇ ਜਾ ਕੇ ਆਪਣੇ ਮਸਲਿਆਂ ਦੀ ਦੁਬਾਰਾ ਗੱਲ ਹੋ ਸਕੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਦੁਬਾਰਾ ਫੇਰ ਇਸ ਪਰਿਵਾਰ ਨੂੰ ਸਜਦਾ ਕਰਦਾ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।